ਦੱਸੋ, ਕਿਵੇਂ ਯਾਦ ਕੀਤਾ ਅੱਜ?
ਨੀ ਭੈਣੇ, ਤੈਨੂੰ ਕੀ ਦੱਸਾਂ, ਭਤੀਆ ਤੇਰਾ ਤੇ ਜਿੱਦ ਕਰੀ ਬੈਠਾ ਵਾ, ਕਹਿੰਦਾ ਰੱਖੜੀ ਬੰਨ੍ਹਣੀ, ਰੱਖੜੀ ਬੰਨ੍ਹਣੀ ਆ। ਤੇ ਹੁਣ ਰੱਖੜੀ ਤੈਨੂੰ ਪਤਾ ਤੇ ਹੈ ਹੀ ਆ, ਹੁਣ ਤੂੰ ਹੀ ਹੁਣ ਬੰਨ੍ਹ ਸਕਦੀ ਆ। ਤੂੰ ਆ ਜੀਂ ਕੱਲ੍ਹ ਨੂੰ, ਰੱਖੜੀ ਬੰਨ੍ਹ ਜੀਂ ਇਹਦੇ।
ਹਾਂ, ਹੁਣ ਮੇਰਾ ਭਰਾ ਤਾਂ ਉਰੇ ਹੈ ਨੀ ਗਾ।
ਚੱਲ ਭਰਾ ਨਹੀਂ ਉਰੇ ਹੈਗਾ ਤੇ ਆਪਾਂ ਤਾਂ ਹੈਗੇ ਨਾ, ਭਤੀਆ ਵਾ ਤੇਰਾ, ਮੈਂ ਵਾਂ, ਫਿਰ ਕੀ ਹੋ ਗਿਆ?
ਹਾਂਜੀ, ਹਾਂਜੀ, ਤੁਸੀਂ ਤਾਂ ਹੈਗੇ ਹੋ।
ਹਾਂ, ਤੇ ਫਿਰ ਤੂੰ ਆ ਜੀਂ, ਕੋਈ ਗੱਲ ਨਹੀਂ, ਆਪਾਂ ਤਾਂ ਹੈਗੇ ਹੀ ਨਾ ਘਰੇ, ਆਪਾਂ ਕਿਹੜੇ ਚਲੇ ਗਏ ਆ? ਸਾਰਾ ਭਰਾ ਜੀ ਚਲੇ ਗਿਆ, ਉਹ ਕਿਹੜਾ ਸਭ ਕੁਝ ਨਾਲ ਲੈ ਗਿਆ, ਉਹ ਤਾਂ ਘਰੇ ਹੀ ਛੱਡ ਗਿਆ ਨਾ।
ਹਾਂਜੀ।
ਹਾਂ, ਤੇ ਫਿਰ ਕੀ ਹੋ ਗਿਆ? ਭਤੀਆ ਤੇਰਾ, ਰੱਖੜੀ ਬੰਨ੍ਹ ਜਾ, ਨਾਲੇ ਉਹ ਵੀ ਨਿਆਣਾ ਜਿੱਦ ਕਰਦਾ ਵਾ ਤੇ ਚੱਲ ਬੰਨ੍ਹ ਦੇ ਵੀ।
ਕੋਈ ਨਾ, ਠੀਕ ਆ ਭਾਬੀ ਜੀ, ਮੈਂ ਆ ਜਾਊਂਗੀ, ਕੋਈ ਨਾ, ਜੇ ਤੁਸੀਂ ਬਾਹਲਾ ਕਹਿੰਦੇ ਹੋ।
ਚੱਲ ਕੋਈ ਨਹੀਂ, ਤੂੰ ਕੱਲ੍ਹ ਆ ਜੀਂ ਫਿਰ, ਠੀਕ ਆ?
ਹਾਂਜੀ, ਠੀਕ ਆ ਜੀ, ਮੈਂ ਕੱਲ੍ਹ ਨੂੰ ਆ ਜਾਊਂ।
ਹਾਂ, ਪਰਸੋਂ ਆ ਰੱਖੜੀ, ਤੂੰ ਕੱਲ੍ਹ ਆ ਜੀਂ, ਫਿਰ ਮੈਂ ਵੀ ਜਾਣਾ ਵਾ ਤੇਰੇ ਭਰਾ ਨੂੰ ਰੱਖੜੀ ਬੰਨ੍ਹਣ ਪੇਕੇ ਆਪਣੇ।
ਠੀਕ।